ਸਤਿ ਸ਼੍ਰੀ ਅਕਾਲ ਜੀ, KURALI NEWS ਵਿੱਚ ਤੁਹਾਡਾ ਸਵਾਗਤ ਹੈ ਜੀ। ਖਰੜ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਡੀਐਸਪੀ ਖਰੜ ਕਰਨ ਸੰਧੂ ਜੀ ਨੇ ਕੀਤੇ ਦੋਸ਼ੀ ਕਾਬੂ 24 ਘੰਟਿਆਂ ਦੇ ਵਿੱਚ। ਕੱਲ੍ਹ ਰਾਤ ਜੋ ਦੋਸ਼ੀਆਂ ਦੇ ਵੱਲੋਂ, ਕਿਸੇ ਦੇ ਵੱਲੋਂ 25 ਜੋ ਵਿਅਕਤੀ ਸਨ, ਦੋਸ਼ੀ ਸਨ, ਉਹਨਾਂ ਨੇ ਕੱਲ੍ਹ ਇੱਕ ਵਾਰਦਾਤ ਕੀਤੀ ਸੀ, ਹਵਾਈ ਫਾਇਰ ਕੀਤੇ ਸਨ। ਇਹ ਵੀਡੀਓ ਸਵੇਰੇ ਸਾਹਮਣੇ ਆਈ ਸੀ। ਤੁਰੰਤ ਸਟੈਪ ਲਿਆ ਖਰੜ ਪੁਲਿਸ, ਡੀਐਸਪੀ ਕਰਨ ਸੰਧੂ ਜੀ ਨੇ ਕੀਤਾ। ਇਹਨਾਂ ਨੇ ਬਹੁਤ ਹੀ ਵਧੀਆ ਕੰਮ, ਜੋ ਕਿ ਇਹਨਾਂ ਦੋਸ਼ੀਆਂ ਨੂੰ 24 ਘੰਟਿਆਂ ਦੇ ਵਿੱਚ ਕਾਬੂ ਕਰ ਲਿੱਤਾ ਗਿਆ।
ਮਿਤੀ 23 ਤੇ 24 ਦੀ ਦਰਮਿਆਨੀ ਰਾਤ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਕੁਰਾਲੀ ਰੋਡ ਤੇ ਫਿਊਚਰ ਹਾਈਟ ਸੁਸਾਇਟੀ, ਜਿਹੜੀ ਖਾਨਪੁਰ ਦੇ ਲਾਗੇ ਹੈਗੀ ਆ, ਉੱਥੇ ਕੁਝ ਨੌਜਵਾਨ ਜਿਹੜੇ ਨੇ ਲੜਾਈ ਝਗੜਾ ਕਰ ਰਹੇ ਨੇ ਤੇ ਹੁੱਲੜਬਾਜ਼ੀ ਕਰ ਰਹੇ ਨੇ। ਤੇ ਇਹ ਵੀ ਇਨਫੋਰਮੇਸ਼ਨ ਰਿਸੀਵ ਹੋਈ ਸੀ ਵੀ ਕੋਈ ਕਿਸੇ ਨੇ ਹਵਾਈ ਫਾਇਰ ਵੀ ਕੀਤੇ ਨੇ। ਤੇ ਉਸੇ ਇਨਫੋਰਮੇਸ਼ਨ ਤੇ ਤੁਰੰਤ ਜਿਹੜੀ ਕਾਰਵਾਈ ਕਰਦੇ ਹੋਏ ਸਾਡੀ ਪੁਲਿਸ ਪਾਰਟੀ ਇਮੀਡੀਏਟਲੀ ਮੌਕੇ ਤੇ ਪਹੁੰਚ ਗਈ ਸੀ। ਮੌਕੇ ਤੋਂ ਪੜਤਾਲ ਕੀਤੀ ਗਈ, ਉਹਦੇ ਮੁਤਾਬਕ ਅਸੀਂ ਜਿਹੜਾ ਮੁਖਬਰੀ ਦੇ ਆਧਾਰ ਤੇ, ਉਹੀ ਇਨਫੋਰਮੇਸ਼ਨ ਦੇ ਆਧਾਰ ਤੇ ਮੁਕੱਦਮਾ ਨੰਬਰ 68/25 ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿਆ ਸੀ ਉਸੇ ਮੌਕੇ ਤੇ। ਦੌਰਾਨੇ ਤਫਤੀਸ਼ ਇਹ ਗੱਲ ਸਾਹਮਣੇ ਆਈ ਕਿ ਜਿਹੜੇ ਦੋ ਗਰੁੱਪ ਆਫ ਨੌਜਵਾਨ ਸੀਗੇ, ਇਹ ਕਾਰ ਦੀ ਪਾਰਕਿੰਗ ਜਾਂ ਕਾਰ ਦੀ ਡਰਾਈਵਿੰਗ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਤਕਰਾਰਬਾਜ਼ੀ ਹੋਈ ਸੀ। ਪਹਿਲਾਂ ਇੱਕ ਧਿਰ ਨੇ ਦੂਸਰੇ ਧਿਰ ਨਾਲ ਹੱਥੋਂ-ਪਾਈ ਕੀਤੀ, ਉਸ ਤੋਂ ਬਾਅਦ ਗੱਲ ਜ਼ਿਆਦਾ ਵੱਧ ਗਈ ਤੇ ਇੱਕ ਨੌਜਵਾਨ ਨੇ ਉਸ 'ਚ ਹਵਾਈ ਫਾਇਰ ਵੀ ਕੀਤੇ।
ਤੇ ਅਸੀਂ ਉਹਨਾਂ ਦੀ ਸੀਸੀਟੀਵੀ ਫੁਟੇਜ ਤੇ ਬਾਕੀ ਮੌਕੇ ਤੋਂ ਜਿਹੜਾ ਸਾਡੇ ਆਪਣੇ ਸੋਰਸਸ ਸੀ ਉਹਨਾਂ ਤੋਂ ਪੜਤਾਲ ਕਰਕੇ ਜਿਹੜੇ ਇਹਨਾਂ ਦੀ ਸ਼ਨਾਖਤ ਕੀਤੀ। ਸ਼ਨਾਖਤ ਕਰਕੇ ਇਨੀਸ਼ੀਅਲੀ ਦੋ ਤੇ ਉਸ ਤੋਂ ਬਾਅਦ 23 ਹੋਰ, ਟੋਟਲ 25 ਜਿਹੜੇ ਨੌਜਵਾਨ ਨੇ ਇਸ ਲੜਾਈ 'ਚ ਸ਼ਾਮਲ ਸੀ, ਇਹਨਾਂ ਨੂੰ ਨੋਮੀਨੇਟ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ। ਤੇ ਇਹਨਾਂ ਵੱਲੋਂ ਜਿਹੜਾ ਇਸ ਸਾਰੇ ਇਨਸੀਡੈਂਟ 'ਚ ਵਰਤੀਆਂ ਹੋਈਆਂ ਟੋਟਲ 8 ਕਾਰਜ਼, ਦੋ ਮੋਟਰਸਾਈਕਲ ਤੇ ਇਸ ਤੋਂ ਇਲਾਵਾ ਇੱਕ ਵੈਪਨ ਤੇ ਬਾਕੀ ਡੰਡੇ ਸੋਟੇ ਜਿਹੀਆਂ ਚੀਜ਼ਾਂ ਜਿਹੜੀਆਂ ਉਹ ਬਰਾਮਦ ਕਰ ਲਈਆਂ। ਅੱਜ ਮਾਨਯੋਗ ਅਦਾਲਤ 'ਚ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਅਗਲੀ ਤਫਤੀਸ਼ ਆਰੰਭ ਕੀਤੀ ਜਾਏਗੀ।
ਸਰ, ਕੋਈ ਪ੍ਰਾਇਮਰੀ ਇਨਵੈਸਟੀਗੇਸ਼ਨ ਤੇ ਸਾਹਮਣੇ ਆਇਆ ਹੈ, ਜਿਸ ਤਰ੍ਹਾਂ ਵੈਪਨ ਮਿਲਿਆ ਇਹਨਾਂ ਕੋਲ, ਜਾਂ ਕੋਈ ਹੋਰ ਮਾਮਲੇ ਦਰਜ ਸੀਗੇ ਜਾਂ ਕੋਈ ਹੋਰ ਕੋਈ ਲੜਾਈ ਝਗੜੇ ਦੇ ਜਾਂ ਕਿਸੇ ਹੋਰ ਕਿਸੇ ਕੇਸ ਦੇ ਵਿੱਚ ਇਨਵੋਲਵ ਨੇ?
ਕੋਈ ਗੈਂਗਸਟਰ ਐਂਗਲ?
ਦੇਖੋ ਜੀ, ਅਜਿਹਾ ਕੋਈ ਜ਼ਿਆਦਾ ਨਹੀਂ ਸਾਹਮਣੇ ਆਇਆ। ਕੁਝ ਨੌਜਵਾਨ ਤਾਂ ਇਹਦੇ ਵਿੱਚੋਂ ਕੋਈ ਜਿਮ ਟ੍ਰੇਨਰ ਟਾਈਪ ਸੀ, ਕੁਝ ਇਹਨਾਂ ਤੋਂ ਸਟੂਡੈਂਟ ਸੀਗੇ ਤੇ ਕੋਈ ਜ਼ਿਆਦਾ ਕਿਸੇ ਦਾ ਕ੍ਰਿਮੀਨਲ ਰਿਕਾਰਡ ਤਾਂ ਨਹੀਂ ਆਇਆ। ਇੱਕ ਜਣੇ ਨੂੰ ਛੱਡ ਕੇ ਉਹਦੇ ਤੇ ਪਹਿਲਾਂ ਲੜਾਈ ਝਗੜੇ ਦਾ ਪਰਚਾ ਹੈਗਾ। ਫਿਲਹਾਲ ਦੇ ਤੌਰ ਤੇ ਇਹੀ ਸਾਡੇ ਰਿਕਾਰਡ ਦੇ ਮੁਤਾਬਕ ਜੋ ਸਾਹਮਣੇ ਆਇਆ, ਕੋਈ ਬਾਕੀ ਕੋਈ ਮੇਜਰ ਇਹੋ ਜਿਹਾ ਐਂਗਲ ਨਹੀਂ ਸਾਹਮਣੇ ਆਇਆ।
ਵੈਪਨ ਸਰ, ਵੈਪਨ ਕਿਹੜਾ ਜੀ ਫਾਇਰਿੰਗ ਹੋਈ?
ਇਹ 9 mm ਦਾ ਵੈਪਨ ਸੀਗਾ ਜੀ।
ਲਾਇਸੈਂਸ ਹੈ ਕਿ ਵਿਦਆਊਟ ਲਾਇਸੈਂਸ?
ਨਹੀਂ ਜੀ, ਫਿਲਹਾਲ ਦੇ ਤੌਰ ਤੇ ਤਾਂ ਅਨਲਾਇਸੈਂਸਡ ਵੈਪਨ ਆ ਜੀ, ਲਾਇਸੈਂਸ ਨਹੀਂ ਸਾਹਮਣੇ ਆਇਆ।
ਇਹ ਕਿਹਦੇ ਕੋਲ ਬਰਾਮਦ ਹੋਇਆ, ਮਤਲਬ ਜਾਂ ਪਰਸਨ ਜਿਹੜਾ ਹੈਗਾ ਜਿਹਦੇ ਕੋਲ ਤੁਸੀਂ ਬਰਾਮਦ ਕੀਤਾ, ਕੋਈ ਬੰਦੇ ਦਾ ਨਾਮ ਹੋਵੇ?
ਇਹ ਜੀ ਹਰਜਿੰਦਰ ਸਿੰਘ ਨਾਮ ਦਾ ਵਿਅਕਤੀ ਆ ਉਹ ਤੇ ਇੱਕ ਉਹਦੇ ਨਾਲ ਇਹ ਦੋ ਜਣੇ ਸਾਥੀ।
ਕਿੱਥੋਂ ਦਾ ਰਹਿਣ ਵਾਲਾ ਜੀ?
ਇਹ ਰਾਹੋਂ ਦਾ ਰਹਿਣ ਵਾਲਾ ਜੀ, ਨਵਾਂ ਸ਼ਹਿਰ ਦਾ।
ਜਿਹੜੇ 25 ਬੰਦੇ ਆਪਾਂ ਦੀ ਗੱਲ ਕਰ ਰਹੇ ਹਾਂ, ਕਿੱਥੋਂ ਦੇ ਰਹਿਣੇ ਸਾਰੇ? ਵੱਖ-ਵੱਖ ਪੰਜਾਬ ਦੇ ਕਿ ਬਾਹਰ ਦੇ ਕਿਤੇ ਦੇ ਨੇ?
ਦੇਖੋ ਜੀ, ਜ਼ਿਆਦਾਤਰ ਨੌਜਵਾਨ ਹਰਿਆਣੇ ਦੇ, ਹਰਿਆਣਾ ਬੇਸਡ ਨੇ, ਕੁਝ ਪੰਜਾਬ ਬੇਸਡ ਨੇ, ਤਾਂ ਇੱਕੋ ਲੋਕੈਲਿਟੀ ਦੇ ਨਹੀਂ ਹੈਗੇ। ਇੱਥੇ ਖਰੜ ਮੋਸਟਲੀ ਕਿਰਾਏ ਤੇ ਰਹਿੰਦੇ ਸੀ।
ਇਹ ਮਤਲਬ ਇਹ ਸਟੂਡੈਂਟ ਨੇ ਜਾਂ ਕੀ ਵਰਕਰ, ਮਤਲਬ ਕੋਈ ਜੌਬ ਕਰ ਰਿਹਾ?
ਨਹੀਂ, ਜਿਵੇਂ ਮੈਂ ਤੁਹਾਨੂੰ ਦੱਸਿਆ ਜੀ, ਕੁਝ ਸਟੂਡੈਂਟ ਵੀ ਨੇ ਇਹਨਾਂ ਚੋਂ, ਕੁਝ ਜਿਵੇਂ ਪਾਰਟ ਟਾਈਮ ਜੌਬ ਕਰਦੇ ਨੇ, ਦੋ ਜਣੇ ਜਿਮ ਟ੍ਰੇਨਰ ਵੀ ਨੇ, ਤਾਂ ਵੱਖ-ਵੱਖ ਮਤਲਬ ਫੀਲਡਸ 'ਚ ਇੰਪਲੋਇਡ ਨੇ।
ਇਹ ਜਿਹੜੇ 25 ਦੇ 25 ਹੈ, ਇੱਕੋ ਗੁੱਟ ਦੇ ਹੈ ਜਾਂ ਦੋਨੋਂ ਗੁੱਟਾਂ ਦੇ ਸੀ?
ਨਹੀਂ ਜੀ, ਅਸੀਂ ਤਾਂ ਐਫਆਰਏ ਦੇ ਸੈਕਸ਼ਨਸ ਲਾਏ ਨੇ ਕਿਉਂਕਿ ਸਾਨੂੰ ਕੋਈ ਫਾਰਮਲ ਕੰਪਲੇਂਟ ਨਹੀਂ ਸੀ ਰਿਸੀਵ ਹੋਈ। ਤਾਂ ਜਿਹੜਾ ਪਰਚਾ ਅਸੀਂ ਆਪਦੀ ਇਨਫੋਰਮੇਸ਼ਨ ਤੇ ਦਿੱਤਾ, ਬਾਅਦ ਸੀਸੀਟੀਵੀ ਫੁਟੇਜ ਹੈ, ਤੁਸੀਂ ਦੇਖੀ ਵੀ ਹੋਣੀ, ਸੀਸੀਟੀਵੀ ਫੁਟੇਜ ਆ ਗਈ ਸੀਗੀ, ਉਹਦੇ ਬੇਸਿਸ ਤੇ ਅਸੀਂ ਸ਼ਨਾਖਤ ਕੀਤੀ ਹੈ। ਇਹਨਾਂ ਨੇ ਉੱਥੇ ਹੁੱਲੜਬਾਜ਼ੀ, ਕਾਫੀ ਲਾਅਲੈਸਨੈਸ ਕ੍ਰੀਏਟ ਕੀਤੀ ਹੈ, ਤਾਂ ਉਹ ਲਾਅਲੈਸਨੈਸ ਬਿਲਕੁਲ ਕਿਸੇ ਕੀਮਤ ਤੇ ਟੋਲਰੇਟ ਤਾਂ ਨਹੀਂ ਕੀਤੀ ਜਾਊ, ਤਾਂ ਅਸੀਂ ਇਹਦੇ ਖਿਲਾਫ ਪੂਰਾ ਸਖਤ ਐਕਸ਼ਨ ਰਵੱਈਆ ਅਪਣਾ ਕੇ।
ਸਰ, ਕਿਹੜੇ ਕਿਹੜੇ ਐਕਟ ਜਿਹੜੇ ਨੇ ਲਗਾਏ ਨੇ?
ਸੈਕਸ਼ਨ ਕਿਹੜੇ
ਆਰਮ ਐਕਟ ਜਿਹੜਾ ਹੈ ਉਹ ਲੱਗਿਆ, ਕਿਹੜਾ ਲੱਗਿਆ?
ਦੇਖੋ ਜੀ, ਆਰਮਜ਼ ਐਕਟ ਲੱਗਿਆ, 125 ਬੀਐਨਐਸ ਲੱਗਿਆ, ਐਫਆਰਏ ਦੇ ਸੈਕਸ਼ਨ ਲੱਗੇ ਨੇ, ਰਾਇਟਿੰਗ ਦੇ ਸੈਕਸ਼ਨ ਨੇ ਤੇ 190, 191 ਬੀਐਨਐਸ, ਉਹ ਸਾਰੇ ਸੈਕਸ਼ਨ ਲੱਗੇ ਨੇ।
ਸਰ, ਇੱਕ ਲਗਾਤਾਰ ਇਹ ਦੇਖਣ ਜਾ ਰਿਹਾ ਕਿ ਉਸੇ ਇਲਾਕੇ ਦੇ ਵਿੱਚ ਦੁਕਾਨਾਂ ਜਿਹੜੀਆਂ ਰਾਤ ਦੇ 2-2 ਵਜੇ ਤੱਕ ਜਾਂ ਸਵੇਰ ਦੇ 3-3 ਵਜੇ ਤੱਕ ਖੁੱਲ੍ਹੀਆਂ ਰਹਿੰਦੀਆਂ ਨੇ, ਉਸ ਨੂੰ ਲੈ ਕੇ ਉਹਨਾਂ ਤੇ ਕੋਈ ਐਕਸ਼ਨ ਲਿੱਤਾ ਜਾ ਰਿਹਾ ਹੈ?
ਬਿਲਕੁਲ ਲਿਆ ਜਾ ਰਿਹਾ ਜੀ। ਅਸੀਂ ਜੋ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਰੂਲਸ ਐਂਡ ਰੈਗੂਲੇਸ਼ਨਸ ਨੇ, ਉਹਨਾਂ ਨੂੰ ਇਨਫੋਰਸ ਕਰਨ ਲਈ ਅਸੀਂ ਪਾਬੰਦ ਹਾਂ ਤੇ ਉਹਨਾਂ ਦੀ ਜਿਹੜੀ ਅਸੀਂ ਸਖਤੀ ਨਾਲ ਪਾਲਣਾ ਕਰਾਉਂਦੇ ਵੀ ਹਾਂ। ਪਹਿਲਾਂ ਇੱਕ ਦੋ ਜਗ੍ਹਾ ਤੇ ਸਾਡੇ ਧਿਆਨ 'ਚ ਆਇਆ ਸੀਗਾ, ਉੱਥੇ ਅਸੀਂ ਬਿਲਕੁਲ ਮਤਲਬ ਕੰਟਰੋਲ ਕੀਤਾ। ਕੋਈ ਦੁਕਾਨਾਂ ਦੇ ਸਾਹਮਣੇ ਤਾਂ ਇਹ ਲੜਾਈ ਨਹੀਂ ਹੋਈ, ਇਹ ਤਾਂ ਆਮ ਇੱਕ ਰਿਹਾਇਸ਼ੀ ਸੁਸਾਇਟੀ ਸੀ ਜਿੱਥੇ ਇਹ ਲੜਾਈ ਹੋਈ ਹੈ ਤੇ ਕਿਸੇ ਮਾਰਕੀਟ ਜਾਂ ਕਿਸੇ ਉਹੋ ਜਿਹੀ ਤਾਂ ਕੋਈ ਗੱਲਬਾਤ ਨਹੀਂ ਆਈ ਸਾਹਮਣੇ ਵੀ ਕੋਈ ਮਾਰਕੀਟ ਖੁੱਲ੍ਹੀ ਹੋਣ ਕਰਕੇ ਲੜਾਈ ਹੋਈ ਹੋਵੇ।
Thank you sir.
Sir, ਕਿੰਨੇ ਦਿਨ ਦਾ ਰਿਮਾਂਡ ਹੈ ਇਹਨਾਂ ਦਾ?
ਆਹ ਸਾਹਮਣੇ ਲੈ ਕੇ ਚੱਲੇ ਹਾਂ ਜੀ, ਪੇਸ਼ ਕਰਨ ਹਜੇ ਲਵਾਂਗੇ।
ਸਰ, ਸਾਰੇ ਬੱਚੇ।